ਸੋ ਅੱਜ ਤੁਹਾਡੇ ਨਾਲ ਮੈਂ ਇੱਕ ਛੋਟਾ ਜਿਹਾ ਪਰ ਮਹੱਤਵਪੂਰਨ ਨੁਕਤਾ ਸਾਂਝਾ ਕਰਨ ਲੱਗਿਆ। ਅਸਲ ਵਿੱਚ ਹੋਇਆ ਕਿ ਮੈਨੂੰ ਕਈ ਦਿਨਾਂ ਤੋਂ ਬੱਚੇ ਕਹਿ ਰਹੇ ਸੀ ਕਿ ਆਪਣੀ ਜਿਹੜੀ pipe ਹੈ ਸਿਲੰਡਰ ਤੋਂ ਗੈਸ ਚੁੱਲ੍ਹੇ ਤੱਕ ਆਉਂਦੀ ਤੇ ਉਹ ਐਕਸਪਾਇਰ ਹੈ। ਪਹਿਲਾਂ ਤਾਂ ਮੈਂ ਗੱਲ ਜਿਹੀ ਨਾ ਗੌਲੀ, ਫਿਰ ਇੱਕ ਦਿਨ ਵੇਖਿਆ ਤਾਂ ਉੱਤੇ ਲਿਖਿਆ ਸੀ ਵਾਕਈ ਚੇਂਜ ਬਿਫੋਰ ਅਕਤੂਬਰ 2023। ਤਾਂ ਸੋਚਿਆ ਵੀ ਹੁਣ ਤਾਂ 9 ਮਹੀਨੇ ਹੋ ਗਏ ਐਕਸਪਾਇਰ ਹੋਈ ਨੂੰ। ਤੇ ਫਿਰ ਮੈਂ ਗੈਸ ਏਜੰਸੀ ਗਿਆ ਤੇ ਉੱਥੋਂ pipe ਲਈ। ਉਹ ਹੁਣ 5 ਸਾਲ ਲਈ ਵੈਲਿਡ ਹੈਗੀ ਹੈ, 2029 ਤੱਕ, ਤੇ ਉਹਨੂੰ ਫਿੱਟ ਕਰ ਦਿੱਤਾ ਗਿਆ। ਤਾਂ ਉੱਥੇ ਇਹੀ ਗੱਲ ਚੱਲੀ ਗੈਸ ਏਜੰਸੀ ਦੇ ਵਿੱਚ। ਉਹ ਕਹਿੰਦੇ ਵੀ ਜਿਹੜੀ ਇਹ pipe ਹੈ ਭਾਰਤ ਗੈਸ ਏਜੰਸੀ ਦੀ, ਇਸ ਕੰਪਨੀ ਦੀ, ਤੇ ਉਹਦੇ ਵਿੱਚ ਬਕਾਇਦਾ ਜਿਹੜੀ ਹੈਗੀ ਹੈ ਲੋਹੇ ਦਾ ਸਪਰਿੰਗ ਹੈ, ਉਹਦੇ ਉੱਪਰ ਚੰਗੀ ਕੁਆਲਿਟੀ ਦੀ ਰਬੜ ਚੜ੍ਹੀ ਹੋਈ ਹੈ, ਚੂਹਾ ਵਗੈਰਾ ਵੀ ਇਹਨੂੰ ਨਹੀਂ ਟੁੱਕਦਾ ਗਾ। ਤੇ ਜਿਹੜੀਆਂ ਆਮ ਬਾਜ਼ਾਰ ਵਾਲੀਆਂ ਪਾਈਪਾਂ ਕਈ ਵਾਰੀ ਅਸੀਂ ਲੈ ਲੈਂਦੇ ਹਾਂ ਤਾਂ ਉਹਦੀ ਉਹ ਕੁਆਲਿਟੀ ਨਹੀਂ ਹੁੰਦੀ। ਇਸ ਕਰਕੇ ਇਹਨੂੰ ਤੁਸੀਂ ਵੀ ਨਜ਼ਰ ਮਾਰੋ। ਦਰਅਸਲ ਮੈਂ ਬੱਚਿਆਂ ਨੂੰ ਪੁੱਛਿਆ ਵੀ ਤੁਹਾਡੇ ਧਿਆਨ 'ਚ ਕਿਵੇਂ ਆਇਆ? ਉਹ ਕਹਿੰਦੇ ਵੀ ਅਸੀਂ ਇੱਕ ਸੀਰੀਅਲ ਵੇਖ ਰਹੇ ਸੀ ਤੇ ਉਹਦੇ ਵਿੱਚ ਇਸ ਜਿਹੜੀ ਹੈਗੀ ਹੈ ਸਮੱਸਿਆ ਨੂੰ ਪੁਆਇੰਟ ਆਊਟ ਕੀਤਾ ਗਿਆ ਸੀ ਤੇ ਇਸ ਕਰਕੇ ਸਾਡੇ ਧਿਆਨ ਦੇ ਵਿੱਚ ਆਇਆ, ਅਸੀਂ ਵੇਖਿਆ। ਤਾਂ ਇਹਦੇ ਵਿੱਚ ਤੁਸੀਂ ਵੀ ਮਾਰੋ ਨਿਗਾਹ ਆਪਣੇ ਜਿਹੜੇ ਹੈਗੇ ਆ ਉਹ pipe ਹੈ ਜਿਹੜੀ ਸਿਲੰਡਰ ਤੋਂ ਗੈਸ ਚੁੱਲ੍ਹੇ ਤੱਕ ਆਉਂਦੀ ਹੈ, ਤਾਂ ਉਹਦੀ ਭਲਾ ਕੀ ਕੀ ਐਕਸਪਾਇਰੀ ਡੇਟ ਹੈਗੀ ਹੈ। ਕਾਫੀ ਮੱਧਮ ਜਿਹੀ ਹੋ ਗਈ ਤੇ ਮੈਂ ਏਜੰਸੀ ਵਾਲਿਆਂ ਨੂੰ ਆਖਿਆ ਵੀ ਤੁਸੀਂ ਇੰਨੇ ਮੱਧਮ ਜਿਹੇ ਅੱਖਰ ਕਿਉਂ ਛਾਪਦੇ ਹੋ? ਕਹਿੰਦੇ ਮੱਧਮ ਨਹੀਂ ਛਾਪਦੇ ਜੀ, ਆਹ ਨਵੀਂ ਦੇ ਉੱਪਰ ਵੇਖੋ ਐਂ ਚਮਕਦੇ ਆ, ਤੇ ਜਦੋਂ ਕਿ ਟਾਈਮ ਇਹਦਾ ਹੋ ਜਾਂਦਾ 5-6 ਸਾਲ ਦੇ ਵਿੱਚ ਤਾਂ ਫਿਰ ਉੱਤੋਂ ਫੇਡ ਹੋ ਜਾਂਦੀ ਹੈ। ਧਿਆਨ ਨਾਲ ਵੇਖਿਓ ਔਰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡਾ ਗੈਸ ਸਿਲੰਡਰ ਤੁਸੀਂ ਘਰੇ ਵਰਤ ਰਹੇ ਹੋ, ਉਹਦੀ pipe ਦੀ ਐਕਸਪਾਇਰੀ ਕਦੋਂ ਹੈ ਤੇ ਕਿਹੜੀ ਉਹਦੇ ਉੱਤੇ ਤਰੀਕ ਲਿਖੀ ਹੈ। ਬਹੁਤ ਬਹੁਤ ਧੰਨਵਾਦ।